ਜੀ ਸਰ, ਪਿੰਡ ਦੇ ਲੋਕਾਂ ਤੁਹਾਨੂੰ ਸਰਪੰਚ ਬਣਿਆ, ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਤੁਹਾਡੇ ਸਿਰ ਤੇ ਸਰਪੰਚੀ ਪਾ ਸਿਰਜਿਆ, ਸੋ ਕੀ ਕਹਿਣਾ ਚਾਹੋਗੇ, ਕਿਵੇਂ ਦੇਖਦੇ ਹੋ?
ਸਰ, ਮੈਂ ਆਪਣੇ ਪਿੰਡ ਗੋਪਾਲੀਆ ਦਾ ਰਹਿਣ ਵਾਲਾ। ਮੈਂ ਪਿੰਡ ਗੋਪਾਲੀਆ ਦਾ ਤੀਸਰੀ ਵਾਰੀ ਸਰਪੰਚ ਬਣਿਆ ਅਤੇ ਪਿੰਡ ਦੇ ਵਿੱਚ ਬਹੁਤ ਜ਼ਿਆਦਾ ਜਿਹੜੇ ਨੇ ਵਿਕਾਸ ਕਾਰਜ ਕਰਾਉਣ ਵਾਲੇ ਨੇ। ਸਾਰਿਆਂ ਤੋਂ ਪਹਿਲਾਂ ਸਾਡੇ ਪਿੰਡ ਦੇ ਵਿੱਚ ਗੰਦੇ ਨਾਲੇ ਦਾ ਬਹੁਤ ਜ਼ਿਆਦਾ ਮੰਦਾ ਹਾਲ ਹੈ, ਇਹਨੂੰ ਠੀਕ ਕਰਾਉਣਾ ਚਾਹੁੰਦਾ। ਦੂਸਰੇ ਨੰਬਰ 'ਤੇ ਜਿਹੜੀ ਹੈ ਸਾਡੇ ਪਿੰਡ ਦੇ ਵਿੱਚ ਕੋਈ ਵੀ ਪਲੇਅਗਰਾਊਂਡ, ਕੋਈ ਬੱਚਿਆਂ ਦੇ ਖੇਡਣ ਖੂਡਣ ਵਾਸਤੇ ਕੋਈ ਚੀਜ਼ ਨਹੀਂ ਹੈ। ਦੂਸਰੇ ਨੰਬਰ 'ਤੇ, ਤੀਸਰੇ ਨੰਬਰ 'ਤੇ ਦੇਵਾ ਦੇ ਮੰਦਰ ਤੋਂ ਲੈ ਕੇ ਛੱਪੜ ਤਾਣੀ ਜਿਹੜਾ ਹੈ ਗੰਦਾ ਨਾਲਾ ਬਣਾਉਣ ਵਾਲਾ ਹੈ। ਉਸ ਤੋਂ ਬਾਅਦ ਮਾਸਟਰ ਬਬਲੂ ਦੇ ਘਰ ਤੋਂ ਲੈ ਕੇ ਅਤੇ ਦੇਵਾ ਦੇ ਮੰਦਰ ਤਾਣੀ ਅਤੇ ਉਹ ਜਿਹੜੀ ਹੈ ਕਲੋ ਉਹਦੇ ਤਾਣੀ ਕਲੋਨੀ ਤੋਂ ਤੱਕਰ ਜਿਹੜਾ ਉਹ ਸੜਕ ਬਣਾਉਣ ਵਾਲੀ ਹੈ। ਪਿੰਡ ਕਲੋਨੀ ਦੇ ਵਿੱਚ ਗੰਦੇ ਨਾਲੇ ਦਾ ਬਹੁਤ ਜ਼ਿਆਦਾ ਬੁਰਾ ਹਾਲ ਹੈ, ਜਿਹੜਾ ਘਰ ਹੈ ਘਰਾਂ ਘਰਾਂ ਦੇ ਵਿੱਚ ਹੀ ਜਿਹੜਾ ਪਾਣੀ ਜਿਹੜਾ ਉੱਥੇ ਰਿਸ ਰਿਹਾ।
ਜੀ ਸਰ, ਤੁਸੀਂ ਆਮ ਦੇਖਿਆ ਹੋਵੇਗਾ ਜਦੋਂ ਪਿੰਡਾਂ ਦੇ ਵਿੱਚ ਜਾਈਦਾ, ਲਾਈਟਾਂ ਲੱਗੀਆਂ ਹੁੰਦੀਆਂ, ਫੁੱਲ ਬੂਟੇ ਲੱਗੇ ਹੁੰਦੇ ਨੇ। ਜਦੋਂ ਪਿੰਡ ਦੇ ਅੰਦਰ ਇੰਟਰ ਕਰੀਏ ਤਾਂ ਇੱਕ ਸੋਹਣੀ ਪਾਰਕਿੰਗ ਨਜ਼ਰ ਆਉਂਦੀ ਆ, ਡਿਸਪੈਂਸਰੀ ਹੁੰਦੀ ਆ, ਬੱਚਿਆਂ ਵਾਸਤੇ ਝੂਲੇ ਲੱਗੇ ਹੁੰਦੇ, ਨੌਜਵਾਨਾਂ ਵਾਸਤੇ ਓਪਨ ਜਿੰਮ ਹੋਈ ਹੁੰਦੀ, ਇੱਕ ਸੋਹਣੀ ਵਧੀਆ ਦਿੱਖ ਨਜ਼ਰ ਆਉਂਦੀ ਆ। ਕਿ ਤੁਹਾਨੂੰ ਲੱਗਦਾ ਤੁਹਾਡੇ ਪਿੰਡ 'ਚ ਵੀ ਇੱਦਾਂ ਦੀ ਫੈਸਿਲਿਟੀ ਹੈਗੀ ਹੈ?
ਨਹੀਂ ਸਰ, ਸਾਡੇ ਪਿੰਡ ਦੇ ਵਿੱਚ ਉਹ ਇੱਦਾਂ ਦੀ ਕੋਈ ਫੈਸਿਲਿਟੀ ਨਹੀਂ ਹੈ ਜੀ।
ਕਿਹੜੇ ਕਿਹੜੇ ਤੁਹਾਡੇ ਕੰਮ ਹੁਣ ਉਹ ਵਿਕਾਸ ਕਾਰਜ ਤੁਸੀਂ?
ਸਰ, ਸਾਡੇ ਪਿੰਡ ਦੇ ਵਿੱਚ ਨਾ ਤਾਂ ਪ੍ਰੇਮ ਚੰਦ ਦੇ ਘਰ ਤੋਂ ਲੈ ਕੇ ਜੀਵਨ ਕੁਮਾਰ ਦੇ ਘਰ ਤਾਣੀ ਬਾਹਰਲੀ ਫਿਰਨੀ ਦਾ ਬਹੁਤ ਮੰਦਾ ਹਾਲ ਆ, ਉਹ ਪਹਿਲ ਦੇ ਆਧਾਰ 'ਤੇ ਮੈਂ ਬਣਾਉਣਾ ਚਾਹੁੰਦਾ। ਫਿਰ ਮਾਸਟਰ ਬਬਲੂ ਦੇ ਘਰ ਦੇ ਸਾਹਮਣੇ ਜਿਹੜਾ ਇੱਕ ਉਹ ਹੈ ਛੱਪੜ ਦੇ ਨਾਲ ਹੀ ਇੱਕ ਪਾਰਕ ਜਿਹੀ ਆ, ਉਹ ਬਣਾਉਣਾ ਚਾਹੁੰਦਾ।
ਜੀ ਸਰਪੰਚ ਸਾਹਿਬ, ਪਿਛਲੀ ਪੰਚਾਇਤ ਵੱਲੋਂ ਜਿਹੜੇ ਅਧੂਰੇ ਕੰਮ ਰਹਿ ਚੁੱਕੇ ਹੈ ਜੋ ਤੁਹਾਡੀ ਅਗਵਾਈ 'ਚ ਪੂਰੇ ਕਰਵਾਏ ਜਾਣ?
ਸਰ, ਮੇਰੇ ਪਿੰਡ ਦੇ ਵਿੱਚ ਇੱਕ ਖੇਡ ਦਾ ਮੈਦਾਨ ਬੱਚਿਆਂ ਵਾਸਤੇ ਹੋਣਾ ਚਾਹੀਦਾ, ਜਿਹਦੇ ਵਿੱਚ ਝੂਲੇ ਵਗੈਰਾ ਲੱਗੇ ਦੇ ਹੋਣ। ਸਾਡੇ ਪਿੰਡ ਦੇ ਵਿੱਚ ਕੋਈ ਡਿਸਪੈਂਸਰੀ ਨਹੀਂ, ਕੋਈ ਸਕੂਲ ਨਹੀਂ ਹੈ। ਦੋਨਾਂ ਛੱਪੜਾਂ ਦਾ ਬਹੁਤ ਮੰਦਾ ਹਾਲ ਹੈ ਜੀ।
ਉਹ ਸਰਪੰਚ ਸਾਹਿਬ, ਰਾਸ਼ਨ ਕਾਰਡ ਦੀ ਗੱਲ ਕਰੀਏ, ਅ, ਰਾਸ਼ਨ ਕਾਰਡ ਵੀ ਜਿਹੜੇ ਯੋਗ ਲੋਕ ਹੁੰਦੇ ਆ ਉਹਨਾਂ ਦੇ ਰਾਸ਼ਨ ਕਾਰਡ ਨਹੀਂ ਬਣੇ ਹੁੰਦੇ, ਸੋ ਨਜਾਇਜ਼ ਰਾਸ਼ਨ ਕਾਰਡ ਬਣਿਆ ਉਹ ਗਰੀਬਾਂ ਤੱਕ ਰਾਸ਼ਨ ਨਹੀਂ ਪਹੁੰਚਦਾ। ਸੋ ਤੁਹਾਡੀ ਅਗਵਾਈ 'ਤੇ ਕਿਵੇਂ ਉਪਰਾਲਾ ਕੀਤਾ, ਤੁਹਾਨੂੰ ਲੱਗਦਾ ਤੁਹਾਡੇ ਪਿੰਡ 'ਚ ਕੋਈ ਸਮੱਸਿਆ ਹੈਗੀ?
ਨਹੀਂ ਸਰ, ਸਾਡੇ ਵਿੱਚ ਰਾਸ਼ਨ ਕਾਰਡ ਦੀ ਕੋਈ ਸਮੱਸਿਆ ਨਹੀਂ ਹੈ ਜੀ, ਬਿਲਕੁਲ ਜਾਇਜ਼ ਲੋਕਾਂ ਨੂੰ ਰਾਸ਼ਨ ਲੱਗਿਆ ਹੋਇਆ ਜੀ।
ਜੀ।
ਹਾਂਜੀ।
ਸਰ
ਸਰ, ਦੂਸਰੇ ਨੰਬਰ 'ਤੇ ਹੈ ਕਿ ਫਲੱਸ਼ਾਂ ਵਾਸਤੇ ਇਹਨਾਂ ਦਾ ਗ੍ਰਾਂਟ ਜਿਹੜੀ ਹੈ ਮਿਲਣੀ ਚਾਹੀਦੀ ਹੈ। ਸਾਰੇ ਮੈਂ ਕਾਗਜ਼ ਜਿਹੜੇ ਨਾ ਔਨਲਾਈਨ ਕਰਾ ਤੇ ਨੇ ਅਤੇ ਇਹਦੀ ਗ੍ਰਾਂਟ ਮਿਲਣੀ ਚਾਹੀਦੀ ਹੈ।
ਸਰ, ਪਿੰਡਾਂ ਦੇ ਹਰ ਪਿੰਡ ਦੇ ਵਿੱਚ ਲਗਭਗ ਸਕੂਲ ਹੁੰਦੇ ਨੇ, ਤੁਹਾਡੇ ਪਿੰਡ 'ਚ ਕੀ ਲੱਗਦਾ ਸਕੂਲ ਹੈਗਾ?
ਨਹੀਂ, ਸਾਡੇ ਪਿੰਡ ਦੇ ਵਿੱਚ ਸਕੂਲ ਨਹੀਂ ਹੈ ਜੀ।
ਇਹ ਬੱਚੇ ਫਿਰ ਪੜ੍ਹਨ ਕਿੱਥੇ ਜਾਂਦੇ?
ਸਾਡੇ ਬੱਚੇ ਜਿਹੜੇ ਨੇ ਕੁੰਡੇ ਕੇਸਲ ਸਕੂਲ ਦੇ ਵਿੱਚ ਪੜ੍ਹਨ ਜਾਂਦੇ ਆ ਜਾਂ ਨਾਲ ਹੀ ਪਿੰਡ ਹੈ ਜੀ ਉੱਥੇ।
ਕੀ ਤੁਹਾਡੇ ਪਿਛਲੇ ਕਿਸੇ ਵੀ ਪੰਚਾਇਤ ਜਾਂ ਆਗੂ ਨੇ ਮਤਲਬ ਪ੍ਰਸ਼ਾਸਨ ਜਾਂ ਗਵਰਨਮੈਂਟ ਤੇ ਕੰਮ ਰੋਜ਼ ਕੀਤੀ ਹੈ ਵੀ ਸਾਡੇ ਪਿੰਡ ਸਕੂਲ ਹੋਣਾ ਚਾਹੀਦਾ?
ਸਰ, ਸਾਡੇ ਪਿੰਡ ਦੀ ਜ਼ਮੀਨ ਜਾਇਦਾਦ ਹੀ ਬਹੁਤ ਘੱਟ ਆ ਅਤੇ ਸਕੂਲ ਕਿੱਦਾਂ ਬਣੇਗਾ ਜੀ? ਹਾਂਜੀ।
ਮਤਲਬ ਕਿਸੇ ਨੇ ਅਪਰੋਚ ਨਹੀਂ ਕੀਤੀ?
ਨਹੀਂ, ਕਿਸੇ ਨੇ ਅਪਰੋਚ ਨਹੀਂ ਕੀਤੀ ਜੀ।
ਵਾਟਰ ਸਪਲਾਈ ਲੱਗੀ ਦੀ ਹੈ ਸਕੂਲ ਉਹਦੇ ਵਿੱਚ।
ਆ ਮਨਰੇਗਾ ਦੀ ਗੱਲ, ਮਨਰੇਗਾ ਦੇ ਵਿੱਚ ਵੀ ਜਿਹੜੇ ਯੋਗ ਲੋਕ ਹੁੰਦੇ ਆ, ਉਹਨਾਂ ਨੂੰ ਕੰਮ ਨਹੀਂ ਦਿੱਤਾ ਜਾਂਦਾ, ਸੋ ਨਜਾਇਜ਼ ਨਾਮ ਪਾਏ ਜਾਂਦੇ ਨੇ। ਕਿ ਤੁਹਾਡੇ ਹੀ ਪਿੰਡ ਦੇ ਵਿੱਚ ਇਹ ਕੰਮ ਚੱਲਦਾ ਔਰ ਕੀ ਲੱਗਦਾ, ਠੀਕ ਆ?
ਨਹੀਂ, ਬਿਲਕੁਲ ਠੀਕ ਹੈ ਜੀ।
ਕਿਸੇ ਵੀ ਤਰ੍ਹਾਂ ਦੀ ਕੋਈ ਤਰੁੱਟੀ?
ਨਹੀਂ, ਕਿਸੇ ਤਰ੍ਹਾਂ ਦੀ ਕੋਈ ਤਰੁੱਟੀ ਨਹੀਂ।
ਜੀ ਸਰ, ਸੈਂਟਰ ਗੌਰਮੈਂਟ ਜਾਂ ਪੰਜਾਬ ਸਰਕਾਰ ਵੱਲੋਂ ਸੁੱਖ ਸਹੂਲਤਾਂ ਗਰੀਬ ਲੋਕਾਂ ਵਾਸਤੇ ਪਿੰਡਾਂ 'ਚ ਜਾਂਦੀਆਂ ਨੇ, ਸੋ ਕਿਤੇ ਨਾ ਕਿਤੇ ਧੜੇਬੰਦੀ ਹੁੰਦੀ ਹੈ ਪਿੰਡ 'ਚ, ਗਰੀਬ ਚਿੱਟਾ ਨਹੀਂ ਪੁੱਜਦਾ ਹੁੰਦਾ, ਸੋ ਤੁਹਾਡੀ ਅਗਵਾਈ 'ਚ ਕਿਵੇਂ ਉਪਰਾਲਾ ਕੀਤਾ ਜਾਏ?
ਹਾਂਜੀ। ਸਰ, ਮੈਂ ਤਾਂ ਪੂਰੀ ਇਮਾਨਦਾਰੀ ਦੇ ਨਾਲ ਹਰ ਘਰ ਨੂੰ ਜਿਹੜਾ ਕੋਈ ਯੋਗ ਲੈਣ ਦਾ ਉਹਨੂੰ ਦਿਆਂਗਾ। ਪਿਛਲੀ ਸਰਕਾਰਾਂ ਨੇ ਜਿਹਨ ਕੀਤਾ ਉਹੀ ਪਾਏਗਾ ਜੀ।
ਸਰ, ਕੱਚੇ ਕੋਠੇ ਦੀਆਂ ਗ੍ਰਾਂਟਾਂ ਪਿੰਡਾਂ 'ਚ ਆਈਆਂ, ਨਵੇਂ ਫੋਰਮ ਵੀ ਭਰੇ ਗਏ।
ਹਾਂਜੀ।
ਤੁਹਾਡੇ ਪਿੰਡ 'ਚ ਕਿੰਨੀਆਂ ਕੱਚੇ ਕੋਠੇ ਦੀਆਂ ਗ੍ਰਾਂਟਾਂ ਆਈਆਂ ਔਰ ਕਿੰਨੇ ਨਵੇਂ ਫੋਰਮ ਭਰੇ ਗਏ?
ਸਰ, ਪਹਿਲੇ ਨਾਂ ਦਾ ਜਿਹੜੀਆਂ ਨੇ ਪੰਜ ਗ੍ਰਾਂਟਾਂ ਜਿਹੜੀ ਉਹ ਮੇਰੇ ਟਾਈਮ 'ਤੇ ਪਾਸ ਹੋਈਆਂ ਸੀ ਅਤੇ ਜਿਹਦੇ ਵਿੱਚੋਂ ਦੋਹਾਂ ਘਰਾਂ ਨੂੰ ਉਹਨਾਂ ਦਾ ਜਿਹੜੀ ਆ ਗ੍ਰਾਂਟ ਮਿਲ ਗਈ, ਤਿੰਨਾਂ ਘਰਾਂ ਨੂੰ ਨਹੀਂ ਮਿਲੀ। ਇੱਕ ਵਿਚਾਰਾ ਲਾਗੇ ਮੇਰੇ ਘਰ ਦੇ ਲਾਗੇ ਦੀਵਾਨ ਚੰਦ ਸੀ, ਉਹ ਗਰੀਬ ਬੰਦਾ ਸੀ। ਉਹਨੂੰ ਸਰਪੰਚ ਨੇ ਅਤੇ ਜਿਹੜਾ ਵਾ ਸੈਕਟਰੀ ਉਹਨਾਂ ਨੇ ਉਹਦਾ ਸਮਾਨ ਕਢਾ ਕੇ ਅਤੇ ਉਹਦੇ ਵਿੱਚ ਰਖਾ ਤਾ, ਜੰਝ ਘਰ ਦੇ ਵਿੱਚ ਰਖਾ ਤਾ ਵੀ ਤੁਸੀਂ ਆਪਣਾ ਜਿਹੜਾ ਮਕਾਨ ਬਣਾਉਣਾ। ਬਾਅਦ 'ਚ ਉਹਨਾਂ ਨੇ ਉਹਨੂੰ ਗ੍ਰਾਂਟ ਨਹੀਂ ਦਿੱਤੀ ਅਤੇ ਉਹਨੇ ਵਿਚਾਰੇ ਨੇ ਸੱਤਰ ਹਜ਼ਾਰ ਰੁਪਇਆ ਲੈ ਕੇ ਲੋਨ ਅਤੇ ਮਕਾਨ ਬਣਾਇਆ ਅਤੇ ਫਿਰ ਮੇਰੇ ਬ੍ਰਦਰ ਨੇ ਨਾਂ ਦਾ ਕਿਸੇ ਦੇ ਨਾਲ ਮਿਲ ਮੁਲ ਕੇ ਅਤੇ ਉਹਦਾ ਲੈਂਟਰ ਪਵਾਇਆ। ਹਾਂਜੀ।
ਜੀ ਸਰ, ਕਈ ਵਾਰੀ ਪਿੰਡਾਂ 'ਚ ਝਗੜੇ ਇੰਨੇ ਕੁ ਵੱਧ ਜਾਂਦੇ ਆ, ਲੋਕਾਂ ਨੂੰ ਥਾਣੇ ਕਚਹਿਰੀਆਂ ਧੱਕੇ ਖਾਣੇ ਪੈਂਦੇ ਆ, ਉਹਨਾਂ ਦਾ ਸਮਾਂ ਹੀ ਬਰਬਾਦ ਹੁੰਦਾ ਤੇ ਪੈਸਾ ਵੀ ਬਰਬਾਦ ਹੁੰਦਾ।
ਹਾਂਜੀ।
ਇੱਕ ਸਰਪੰਚ ਦੀ ਕੀ ਜ਼ਿੰਮੇਵਾਰੀ ਹੁੰਦੀ ਹੈ, ਕਿਵੇਂ ਦੇਖਦੇ ਹੋ?
ਸਰ, ਸਰਪੰਚ ਦੀ ਜ਼ਿੰਮੇਵਾਰੀ ਇਹ ਕਿ ਜਿਹੜੀ ਆ ਉਹਨਾਂ ਨੂੰ ਪਿੰਡ ਦੇ ਲੋਕਾਂ ਨੂੰ ਜਿਹੜਾ ਥਾਣੇ ਨਾ ਜਾਣ ਦੇ, ਪਿੰਡ ਦੇ ਵਿੱਚ ਹੀ ਜਿਹੜਾ ਉਹਦਾ ਨਿਪਟਾਰਾ ਕਰੇ, ਸਾਰਿਆਂ ਨਾਲੋਂ ਬਿਹਤਰ ਹੈ ਜੀ।
ਸੋ ਯੁੱਧ ਨਸ਼ਿਆਂ ਵਿਰੁੱਧ ਪੰਜਾਬ ਸਰਕਾਰ ਨੇ ਮੁਹਿੰਮ ਛੇੜੀ ਆ, ਆਪਣੇ ਪਿੰਡ ਨੂੰ ਲੈ ਕੇ ਕਿਵੇਂ ਦੇਖਦੇ ਹੋ?
ਹਾਂਜੀ। ਸਾਡੇ ਪਿੰਡ ਦੇ ਵਿੱਚ ਕੋਈ ਵੀ ਬੰਦਾ ਇਹੋ ਜਿਹਾ ਨਹੀਂ ਹੈ ਵੀ ਜਿਹੜਾ ਵੀ ਕੋਈ ਨਸ਼ਾ ਉਸ਼ਾ ਕਰਦਾ ਹੋਏ, ਉਹ ਬਿਲਕੁਲ ਠੀਕ ਹੈ ਜੀ।
ਸਰ, ਕਿਹੜਾ ਤੁਸੀਂ ਪਹਿਲ ਦੇ ਆਧਾਰ 'ਤੇ ਹੁਣ ਪਿੰਡ ਦੇ ਵਿੱਚ ਕੰਮ ਕਰਵਾਉਣ ਜਾ ਰਹੇ ਹੋ ਜਿਹੜਾ ਲੋੜੀਂਦਾ ਪਿੰਡ ਨੂੰ ਸੁੱਖ ਸਹੂਲਤਾਂ ਪ੍ਰਦਾਨ ਕਰੇ?
ਸਰ, ਸਾਰਿਆਂ ਨਾਲੋਂ ਪਹਿਲਾਂ ਮੈਂ ਜਿਹੜਾ ਪ੍ਰੇਮ ਚੰਦ ਦੇ ਘਰ ਤੋਂ ਲੈ ਕੇ ਅਤੇ ਜੀਵਨ ਕੁਮਾਰ ਦੇ ਘਰ ਤਾਈਂ ਜਿਹੜੀ ਆ ਉਹ ਸੜਕ ਬਣਾਉਣ ਦੇ ਚੱਕਰ 'ਚ ਜਾਂਦੇ ਇੰਟਰਲੈਕ ਟਾਇਲ ਲਾ ਕੇ ਅਤੇ ਉਹਨੂੰ ਬਣਾਉਣ ਦੇ ਚੱਕਰ 'ਚ, ਕਿਉਂਕਿ ਇਹ ਸਾਰਿਆਂ ਨਾਲੋਂ ਗੰਦਾ ਹੋਇਆ ਅਤੇ ਉਹਨੂੰ ਬਣਾਉਣਾ ਚਾਹੁੰਦਾ ਜੀ।
ਸੋ ਮੈਸੇਜ ਕੀ ਦੇਣਾ ਚਾਹੋਗੇ? ਪਿੰਡ ਵਾਲਿਆਂ ਨੇ ਸਤਿਕਾਰ ਬਖਸ਼ਿਆ, ਮਾਣ ਦਿੱਤਾ, ਤੁਹਾਡੇ ਸਿਰ ਤੇ ਸਰਪੰਚੀ ਦਾ ਤਾਜ ਸਜਿਆ, ਕੀ ਕੀ ਮੈਸੇਜ?
ਸਰ, ਮੈਂ ਤਾਂ ਸਰਕਾਰ ਅੱਗੇ, ਪੰਜਾਬ ਗੌਰਮੈਂਟ ਵੀ ਇਹੀ ਵਿਸ਼ੇਸ਼ ਕਰਨਾ ਵੀ ਵੱਧ ਤੋਂ ਵੱਧ ਮੈਨੂੰ ਜਿਹੜੀ ਹੈ ਪਿੰਡ ਵਾਸਤੇ ਗ੍ਰਾਂਟ ਦੇਣ ਅਤੇ ਮੈਂ ਪੂਰੀ ਇਮਾਨਦਾਰੀ ਦੇ ਨਾਲ ਪਿੰਡ ਦੇ ਲੋਕਾਂ ਨੂੰ ਇਹਦਾ ਉਹ ਦੇਵਾਂਗਾ।